ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਗੁਰੂ ਰੂਪ ਗੁਰੂ ਕੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਹਾਰਾਜ ਦਾ ਹੁਕਮਨਾਮਾ ਸੂਹੀ ਰਾਗ ਦਾ ਆਪਨੇ ਸਰਵਣ ਕੀਤਾ ਹੈ। ਗੁਰ ਉਪਰ ਗੁਰ ਆਪਣੇ ਉੱਪਰ ਬਲ ਜਾਈਐ। ਸਾਧ ਸੰਗਤ, ਅੱਜ ਛੇ ਜੂਨ ਉੱਨੀ ਸੌ ਚੁਰਾਸੀ, ਅੱਜ ਛੇ ਜੂਨ ਹੈ। ਘੱਲੂਘਾਰਾ ਸਾਕਾ ਨੀਲਾ ਤਾਰਾ ਦਾ ਉਹ ਦਿਨ ਜਿਸ ਦਿਨ ਸੂਰਬੀਰ ਬਚਨ ਕੇ ਬਲੀ ਆਪਣੇ ਬਚਨਾਂ ਉੱਪਰ ਪੂਰੇ ਉਤਰਦਿਆਂ ਹੋਇਆਂ ਕਿ ਜੇ ਦਰਬਾਰ ਸਾਹਿਬ ਦੇ ਉੱਪਰ, ਅਕਾਲ ਤਖਤ ਉੱਪਰ ਹਮਲਾ ਹੋਇਆ ਤਾਂ ਉਹ ਸਾਡੀਆਂ ਛਾਤੀਆਂ ਦੇ ਵਿੱਚੋਂ ਗੋਲੀਆਂ ਜਿਹੜੀਆਂ ਉਹ ਲੰਘ ਕੇ ਜਾਣਗੀਆਂ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤਿਨਾਂ ਨੇ ਅੱਜ ਸ਼ਹਾਦਤ ਦਾ ਜਾਮ ਪੀਤਾ ਹੈ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅਤੇ ਸਰੋਵਰ ਵਿੱਚ ਲਾਸ਼ਾਂ ਹੀ ਲਾਸ਼ਾਂ ਸਨ। ਕੁਝ ਲੋਕਾਂ ਨੂੰ ਬੰਦੀ ਬਣਾ ਕੇ ਪਰਿਕਰਮਾ ਵਿੱਚ ਬਿਠਾਇਆ ਗਿਆ ਸੀ, ਜਿਨ੍ਹਾਂ ਦਾ ਗਰਮੀਆਂ ਗਰਮੀ ਕਾਰਨ ਬਹੁਤ ਬੁਰਾ ਹਾਲ ਸੀ। ਔਰ ਸਰਾਂ ਵਿੱਚ ਬੈਠੇ ਹੋਏ ਲੋਕ ਵੀ ਜਿਹੜੇ ਸਨ, ਸਰਾਵਾਂ ਵਿੱਚ ਪਾਣੀ ਪੀਣ ਨੂੰ ਤਰਸੇ ਹੋਏ ਸਨ। ਅਚਾਨਕ ਉੱਪਰੋਂ ਇੱਕ ਬੰਬ ਆਇਆ ਤੇ ਸਰਾਂ ਵਿੱਚ ਬੈਠੇ ਹੋਏ ਲੋਕਾਂ ਵਿਚਕਾਰ ਫਟ ਗਿਆ। ਅਣਗਿਣਤ ਲੋਕਾਂ ਦੇ ਚੀਥੜੇ ਉੱਡ ਗਏ। ਦੂਜੇ ਪਾਸੇ ਜ਼ਖਮੀ ਫੌਜੀਆਂ ਨੂੰ ਇੱਥੇ ਲਿਆਣ ਕੇ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ। ਅੱਜ ਦੇ ਦਿਨ, ਅੱਜ ਦੀ ਰਾਤ ਜਨਰਲ ਸ਼ਬੇਗ ਸਿੰਘ ਜੀ ਤਕਰੀਬਨ ਇੱਕ ਵਜੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਅਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਬਾਰੇ ਕੇ ਐਸ ਬਰਾੜ ਲਿਖਦਾ ਹੈ ਸਾਕਾ ਨੀਲਾ ਤਾਰਾ ਕਿਤਾਬ ਦੇ ਵਿੱਚ ਕਿ ਫੌਜ ਦੇ ਅੰਦਰ ਵੜਨ ਤੋਂ ਪਹਿਲਾਂ ਸਰਕਾਰ ਨੇ ਸੋਚਿਆ ਕਿ ਸ਼ਾਇਦ ਹੁਣ ਮੌਤ ਨਜ਼ਦੀਕ ਦੇਖ ਕੇ ਸੰਤ ਜਰਨੈਲ ਸਿੰਘ ਡਰ ਕੇ ਮੰਨ ਹੀ ਜਾਏਗਾ, ਤੇ ਬਾਹਰੋਂ ਅਸੀਂ ਐਲਾਨ ਕੀਤਾ ਕਿ ਅਸੀਂ ਗੱਲਬਾਤ ਲਈ ਕੁਝ ਅਫਸਰ ਅੰਦਰ ਭੇਜਣੇ ਨੇ। ਤਾਂ ਅੰਦਰੋਂ ਅਕਾਲ ਤਖਤ ਸਾਹਿਬ ਤੋਂ ਭਿੰਡਰਾਂ ਵਾਲੇ ਨੇ ਹਰੀ ਝੰਡੀ ਦੇ ਹਰੀ ਝੰਡੀ ਆ ਗਈ, ਤਾਂ ਸਾਡੇ ਵੱਲੋਂ ਚੌਦਾਂ ਅਫਸਰ ਅੰਦਰ ਗਏ। ਉਹਨਾਂ ਸਰਕਾਰ ਵੱਲੋਂ ਭੇਜੀ ਚਿੱਠੀ ਵਿਚਲੇ ਲਾਲਚ ਸੰਤ ਭਿੰਡਰਾਂ ਨੂੰ ਜਾ ਭਿੰਡਰਾਂ ਵਾਲੇ ਨੂੰ ਜਾ ਕੇ ਸੁਣਾਏ, ਜੋ ਸੰਤਾਂ ਨੂੰ ਇਹ ਲਾਲਚ ਦਿੱਤੇ ਗਏ ਸਨ ਕਿ ਤੁਹਾਡੇ ਅਕਾਊਂਟ ਵਿੱਚ ਦੋ ਘੰਟੇ ਤੋਂ ਪਹਿਲਾਂ ਪਹਿਲਾਂ ਇੱਕ ਅਰਬ ਅਮਰੀਕੀ ਡਾਲਰ ਜਮ੍ਹਾਂ ਹੋ ਜਾਣਗੇ ਤੇ ਤੁਸੀਂ ਇਹ ਮੋਰਚਾ ਛੱਡ ਦਿਓ। ਦੂਸਰਾ, ਤੁਹਾਨੂੰ ਕਿਸੇ ਵੀ ਯੂਰਪ ਦੇਸ਼ ਦੀ ਪੀ ਆਰ ਨਾਗਰਿਕਤਾ ਮਿਲ ਜਾਏਗੀ, ਜਿਸ ਦੇਸ਼ ਵਿੱਚ ਵੀ ਤੁਸੀਂ ਜਾਣਾ ਚਾਹੋ ਜਾ ਸਕਦੇ ਹੋ, ਅਤੇ ਤੁਹਾਨੂੰ ਦਸ ਅਜਿਹੇ ਅਮੀਰ ਸਿੱਖ ਦਿੱਤੇ ਜਾਣਗੇ ਜੋ ਸਾਰੀ ਉਮਰ ਤੁਹਾਡੀ ਸੇਵਾ ਕਰਨਗੇ।
ਤੀਸਰਾ, ਜੋ ਜੇ ਕਹੋ ਤਾਂ ਤੁਹਾਨੂੰ ਸੈਂਸਰ ਲਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੰਦੇ ਹਾਂ ਤੇ ਪੰਜਾਬ ਦੇ ਸਾਰੇ ਕਾਂਗਰਸੀ ਐਮ ਐਲ ਏ ਤੁਹਾਨੂੰ ਸਮਰਥਨ ਕਰਨਗੇ। ਜਿੰਨਾ ਚਿਰ ਕਹੋਗੇ ਉਨਾ ਚਿਰ ਤੁਸੀਂ ਮੁੱਖ ਮੰਤਰੀ ਰਹੋਗੇ ਅਤੇ ਤੁਹਾਡਾ ਪਾਰਟੀ ਦਾ ਨਾਮ ਦਸ਼ਮੇਸ਼ ਪਾਰਟੀ ਹੋਏਗਾ। ਅਸੀਂ ਤੁਹਾਨੂੰ ਇੱਥੇ ਦੁਨੀਆ ਨੂੰ ਸ਼ੋਅ ਕਰਨ ਵਾਸਤੇ ਗ੍ਰਿਫਤਾਰੀ ਵਿਖਾਵਾਂਗੇ ਤੇ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਬਾਹਰ ਭੇਜ ਦਿਆਂਗੇ, ਪਰ ਸ਼ਰਤ ਇਹ ਸੀ ਕਿ ਤੁਸੀਂ ਅਨੰਦਪੁਰ ਦੇ ਮਤੇ ਦੀ ਜਿੱਦ ਛੱਡ ਦਿਓ। ਪਰ ਸੰਤ ਨਹੀਂ ਮੰਨੇ। ਜਨਰਲ ਬਰਾੜ ਲਿਖਦਾ ਹੈ ਕਿ ਬਾਬਾ ਕੀ ਸੀ, ਉਹ ਜਾਦੂਗਰ ਸੀ। ਜਿਹੜੇ ਬੰਦੇ ਅਸੀਂ ਉਸ ਨੂੰ ਲਾਲਚ ਦੇਣ ਲਈ ਅੰਦਰ ਚੌਦਾਂ ਅਫਸਰ ਭੇਜੇ ਸੀ, ਉਸ ਸੰਤ ਨੇ ਉਹਨਾਂ ਦੇ ਸਿਰ ਵੀ ਪਤਾ ਨਹੀਂ ਕੀ ਭੁੱਕਿਆ। ਅਸੀਂ ਅੰਦਰ ਭੇਜੇ ਸਨ ਚੌਦਾਂ ਅਫਸਰ ਤੇ ਜੋ ਮੁੜ ਕੇ ਵਾਪਸ ਨਹੀਂ ਆਏ, ਜਿਨ੍ਹਾਂ ਨੇ ਸੋ ਆਪਣਾ ਸੰਤਾਂ ਨੂੰ ਆਤਮ ਸਮਰਪਣ ਕਰਨਾ ਕੀਤਾ ਹੈ, ਬਲਕਿ ਉਸ ਸਾਧ ਦੇ ਨਾਲ ਹੋ ਕੇ ਆਪਰੇਸ਼ਨ ਬਲੂ ਸਟਾਰ ਸਾਕਾ ਨੀਲਾ ਤਾਰਾ ਵਿੱਚ ਸਾਡੇ ਵਿਰੁੱਧ ਲੜੇ ਤੇ ਸ਼ਹੀਦ ਹੋ ਗਏ ਚੌਦਾਂ ਅਫਸਰ। ਤਾਂ ਬਰਾੜ ਲਿਖਦਾ ਹੈ ਕਿ ਦੁਨੀਆ ਦੀ ਕੋਈ ਵੀ ਤਾਕਤ ਸੰਤ ਜਰਨੈਲ ਸਿੰਘ ਨੂੰ ਖਰੀਦ ਨਹੀਂ ਸੀ ਸਕਦੀ। ਸੋ ਉਹ ਲੁਕਵੇਂ ਤਰੀਕੇ ਦੇ ਨਾਲ ਇਹ ਵੀ ਆਖਦਾ ਹੈ ਕਿ ਸੰਤ ਦੀ ਇੱਕ ਕਮੀ ਸੀ ਕਿ ਉਹ ਲਾਲਚੀ ਨਹੀਂ ਸੀ, ਦਲੇਰ ਬਹੁਤ ਜ਼ਿਆਦਾ ਸੀ, ਓੜਕ ਸੱਚ ਹੀ ਜਿਉਂਦਾ ਰਹਿੰਦਾ ਹੈ। ਤੇ ਇਸ ਕਿਤਾਬ ਵਿੱਚ ਉੱਨੀ ਸੌ ਚੁਰਾਸੀ ਬਰਾੜ ਲਿਖਦਾ ਹੈ ਕਿ ਚਸ਼ਮਦੀਦ ਗਵਾਹ ਹੋਣ ਦੇ ਬਾਬਤ ਇਹ ਗੱਲ ਲਿਖਦਾ ਹੈ ਦੁਸ਼ਮਣ ਹੁੰਦਿਆਂ ਹੋਇਆਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜੋ ਲਾਲਚੀ ਨਹੀਂ ਸੀ, ਸੰਤਾਂ ਨੇ ਸਾਢੇ ਨੌ ਵਜੇ ਮੀਰੀ ਪੀਰੀ ਦੇ ਜਿੱਥੇ ਨਿਸ਼ਾਨ ਸਾਹਿਬ ਹਨ ਅਰਦਾਸਾਂ ਸੋਧ ਕੇ ਉਹਨਾਂ ਨੇ ਸੋ ਸ਼ਹਾਦਤ ਦੇਣੀ ਕੀਤੀ ਜੂਝਦਿਆਂ ਹੋਇਆਂ, ਜਿੱਥੇ ਸੰਤਾਂ ਨੂੰ ਬ੍ਰੈਸਟ ਜਿਹੜਾ ਉਹ ਵੱਜਾ। ਭਾਈ ਅਮਰੀਕ ਸਿੰਘ ਉਸ ਵੇਲੇ ਅਜੇ ਜੀਵਤ ਸਨ, ਜੋ ਬੈਠੇ ਹੋਏ ਸਨ ਜ਼ਖਮੀ, ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀ ਸਾਢੇ ਨੌ ਵਜੇ ਤਕਰੀਬਨ ਉੱਨੀ ਸੌ ਚੁਰਾਸੀ ਨੂੰ ਛੇ ਨੂੰ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਤੇ ਸਾਡੇ ਸ਼ਹੀਦ ਸਿੰਘ ਛੇ ਸਾਲ ਤੇ ਅੱਠ ਸਾਲ ਦੇ ਬੱਚੀਆਂ ਬੀਬੀ ਸਤਨਾਮ ਕੌਰ ਤੇ ਬੱਚੀ ਵਾਹਿਗੁਰੂ ਕੌਰ, ਭਾਈ ਮੋਹਰ ਸਿੰਘ ਦੀਆਂ ਬੱਚੀਆਂ, ਜਿਨ੍ਹਾਂ ਦੇ ਬੰਬ ਬੰਨ੍ਹ ਕੇ ਆਪਣੇ ਨਾਲ ਉਹ ਸਿੱਖ ਨੇ ਟੈਂਕਾਂ ਦੇ ਉੱਪਰ ਜਿਹੜਾ ਉਹ ਸੁੱਟਣਾ ਕੀਤਾ। ਤੇ ਇਸ ਪ੍ਰਕਾਰ ਦੇ ਨਾਲ ਭਾਰਤੀ ਹਕੂਮਤ ਵੱਲੋਂ ਜੂਝਦਿਆਂ ਹੋਇਆਂ ਕੀਤੇ ਗਏ ਮੁਕਾਬਲੇ ਵਿੱਚ, ਹਮਲੇ ਦੇ ਵਿੱਚ ਬੇਅੰਤ ਸਿੰਘ ਸਿੰਘਣੀਆਂ ਜਿਹੜੇ ਉਹ ਸ਼ਹੀਦ ਹੋਏ ਹਨ। ਇਹ ਘੱਲੂਘਾਰਾ ਹੈ। ਘੱਲੂਘਾਰਾ ਉਹ ਹੁੰਦਾ ਜਦੋਂ ਕਿਸੇ ਕੌਮ ਨੂੰ ਪੂਰਨ ਖਤਮ ਕਰਨ ਦੇ ਮਨਸੂਬੇ ਦੇ ਨਾਲ ਹਮਲਾ ਕੀਤਾ ਗਿਆ ਹੋਵੇ। ਸੋ ਚੌਂਤੀ ਤੋਂ ਸੈਂਤੀ ਹੋਰ ਗੁਰਦੁਆਰੇ ਜਿਨ੍ਹਾਂ ਦੀ ਲਿਸਟ, ਜਿਨ੍ਹਾਂ ਦੇ ਉੱਪਰ ਉਸੇ ਦਿਨ ਹੀ ਹਮਲਾ ਜਿਹੜਾ ਉਹ ਹੋਇਆ ਹੈ। ਸੋ ਅੱਜ ਇਹ ਕੌਮੀ ਪੀੜ ਦੀ ਇਕਤਾਲਵੀਂ ਵਰ੍ਹੇਗੰਢ ਹੈ, ਆਪ ਹਾਜ਼ਰੀਆਂ ਭਰ ਰਹੇ ਹੋ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਤੇ ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ, ਭਾਈ ਠਾਰਾ ਸਿੰਘ ਸਮੂਹ ਸਿੰਘਾਂ ਨੇ, ਜਿਨ੍ਹਾਂ ਨੇ ਅਠਾਰ੍ਹਵੀਂ ਸਦੀ ਦੇ ਇਤਿਹਾਸ ਨੂੰ ਉਘਾੜਿਆ ਕਿ ਸਿੱਖ ਕੀ ਹੁੰਦੇ ਹਨ ਔਰ ਦੁਨੀਆ ਦੀ ਤਾਕਤ ਜਿੱਥੇ ਇੱਕ ਪਾਸੇ ਸੀ, ਰਸ਼ੀਆ ਦਾ ਡਿਫੈਂਸ ਮਿਨਿਸਟਰ ਜੋ ਦਿੱਲੀ ਬੈਠਾ ਰਿਹਾ ਜਿੰਨਾ ਚਿਰ ਸਿੱਖਾਂ ਨੂੰ ਇਸ ਬਗਾਵਤ ਨੂੰ ਦਬਾ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਬਰਤਾਨੀਆ ਬਰਤਾਨਵੀ ਹਕੂਮਤ, ਜਿਹਨੂੰ ਆਪਾਂ ਇੰਗਲੈਂਡ ਕਹਿੰਦੇ ਆ, ਉਹਨਾਂ ਨੇ ਵੀ ਸਾਥ ਦਿੱਤਾ ਹੈ। ਤੇ ਇੱਕ ਪਾਸੇ ਗੁਰੂ ਕੇ ਓਟ ਆਸਰੇ ਸਿੱਖਾਂ ਨੇ ਤਕਰੀਬਨ ਡੇਢ ਸੌ ਦੇ ਕਰੀਬ ਸਿੰਘ ਉਹਨਾਂ ਨੇ ਸੋ ਸ਼ਹਾਦਤ ਦਾ ਜਾਮ ਪੀਤਾ ਔਰ ਜੰਗ ਲੜਿਆ ਹੈ। ਨਿਸਫ ਤੋਂ ਵੱਧ ਜਿਹੜਾ ਉਹ ਬਰਬਾਦੀ ਹੈ ਉਹ ਭਾਰਤੀ ਫੌਜ ਦੀ ਅਤੇ ਹਕੂਮਤ ਵੱਲੋਂ ਜੋ ਹਮਲਾ ਕੀਤਾ ਗਿਆ ਉਹਦੇ ਵਿੱਚ ਨੁਕਸਾਨ ਕੀਤਾ ਗਿਆ, ਜਿਸ ਦਾ ਅੰਦਾਜ਼ਾ ਜਿਹੜਾ ਹੈ ਉਹ ਕਰੋੜਾਂ ਦੇ ਵਿੱਚ ਲਾਇਆ ਜਾ ਸਕਦਾ ਹੈ। ਸੋ ਐਸੇ ਮਹਾਨ ਸ਼ਹੀਦ ਜਿਨ੍ਹਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ ਹਨ ਔਰ ਕੌਮ ਨੂੰ ਅੱਜ ਦੁਨੀਆ ਭਰ ਦੇ ਵਿੱਚ ਖੜ੍ਹਾ ਕਰਨਾ ਕੀਤਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ America, Canada, Australia, New Zealand, Europe, ਜਿੱਥੇ ਵੀ ਸਿੱਖੀ ਦੀ ਗੱਲ ਚੱਲਦੀ ਹੈ ਤਾਂ ਜਿਵੇਂ ਮੈਂ ਕਈ ਵਾਰੀ ਕਿਹਾ ਕਿ ਸਾਡੇ ਇਤਿਹਾਸ ਨੂੰ ਜੇ ਆਪਾਂ ਦੇਖਣਾ ਹੋਵੇ ਤਾਂ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ, ਬਾਬੇ ਬੰਦਾ ਬਹਾਦਰ ਤੱਕ ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਜਾਣ ਤੱਕ, ਤੇ ਇਸੇ ਤਰ੍ਹਾਂ ਤੀਸਰਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਜਾਣ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ, ਤੇ ਹੁਣ ਜਿੰਨਾ ਵੀ ਸਾਡਾ ਜਿਹੜਾ ਉੱਨੀ ਸੌ ਚੁਰਾਸੀ ਦਾ ਇਹ ਦੁਖਾਂਤ ਹੈ, ਇਹਦੇ ਇਰਦ ਗਿਰਦ ਜਿਹੜੀ ਰਾਜਨੀਤੀ, ਜਿਹੜੀ ਕੌਮ ਦਾ ਇਤਿਹਾਸ, ਕੌਮ ਦੀਆਂ ਵਿਉਂਤਬੰਦੀਆਂ, ਯੋਜਨਾਵਾਂ ਜਿਹੜੀਆਂ ਉਹ ਘੁੰਮਦੀਆਂ ਹਨ, ਤਾਂ ਭਵਿੱਖ ਵੀ ਇਹਦਾ ਇਹਦੇ ਇਰਦ ਗਿਰਦ ਹੀ ਤੈਅ ਹੋਣਾ ਹੈ। ਸੋ ਅੱਜ ਛੇ ਜੂਨ ਉੱਨੀ ਸੌ ਚੁਰਾਸੀ ਇਹਨੂੰ, ਇਸ ਕਾਂਡ ਨੂੰ, ਇਸ ਸਾਕੇ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਸ਼ਹੀਦਾਂ ਨੇ ਆਪਣਾ ਖੂਨ ਡੁੱਲਿਆ ਹੈ। ਇਸ ਬੂਟੇ ਨੇ ਕਦੇ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਸੋ ਉਹ ਜ਼ਰੂਰ ਰੰਗ ਲਿਆਏਗਾ ਉਹਨਾਂ ਦਾ ਜੋ ਖੂਨ ਡੁੱਲਿਆ ਹੋਇਆ ਹੈ।
ਸੋ ਸਤਿਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਸਰਬੱਤ ਦਾ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਹਨ। ਦੇਗ ਵਰਤਾਈ ਗਈ ਹੈ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਸਮੂਹ ਸ਼ਹੀਦਾਂ ਨੂੰ ਸ਼ਰਧਾਂਜਲੀ ਇਹਨਾਂ ਸ਼ਬਦਾਂ ਦੇ ਨਾਲ ਹੈ ਅਰਪਣ ਕਰਦੇ ਆ। ਤੇ ਨਾਲ ਹੀ ਸ਼ਾਮ ਨੂੰ ਸਮਾਗਮ ਹੀ ਹਨ, ਪ੍ਰੋਗਰਾਮ ਵੀ ਤੇ ਫਿਲਮ ਵੀ ਜਿਹੜੀ ਉਹ ਵਿਖਾਈ ਜਾਏਗੀ। ਆਪਨੇ ਹਾਜ਼ਰੀਆਂ ਭਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।